ਦੋ ਨਿਹੰਗ ਸਿੰਘ, ਜਿਨ੍ਹਾਂ ਦਾ ਨਾਮ ਮੈਂ ਥੋੜੀ ਭੁੱਲ ਗਿਆ, ਉਹਨਾਂ ਦੋਨਾਂ ਨਿਹੰਗਾਂ ਨੇ ਇੱਕ ਆਟੋ ਡਰਾਈਵਰ ਨੂੰ ਬਹੁਤ ਬੁਰੀ ਤਰੀਕੇ ਨਾਲ ਮਾਰਿਆ। I can show you the pics, ਫੋਟੋਆਂ ਦੱਸ ਸਕਦਾ ਮੈਂ ਤੁਹਾਨੂੰ ਕਿ ਕਿੰਨੇ ਬੁਰੇ 14-15 ਟਾਂਕੇ, ਉਹ ਬੰਦਾ ਮਰਨ ਪਰੇ ਬੈਠਾ। ਮੇਰਾ ਪੀਸੀਆਰ ਮੌਕੇ, ਸਾਡੀ ਡਿਊਟੀ ਹੈ ਪ੍ਰਸ਼ਾਸਨ ਦੀ, ਕਾਨੂੰਨ ਦੀ ਕਿ ਅਸੀਂ ਮੌਕਾ ਦੇਖਣਾ, ਮੌਕੇ ਤੇ ਜਾਣਾ। ਮੇਰਾ ਬੰਦਾ ਮੌਕੇ ਤੇ ਗਿਆ। ਮੌਕੇ ਤੇ ਜਾ ਕੇ ਜਦੋਂ ਇਹ ਗੱਲ ਪਤਾ ਲੱਗੀ ਕਿ ਇਹਨਾਂ ਦੇ ਨਿਹੰਗਾਂ ਨੇ ਐਡਾ ਮੋਟਾ ਕੜਾ ਉਹਦੇ, ਉਹ ਫੜ ਕੇ ਵਿਚਾਰੇ ਗਰੀਬ ਨੂੰ ਬਹੁਤ ਬੁਰੀ ਤਰ੍ਹਾਂ ਉਹਨਾਂ ਬਰੂਟਲੀ, ਮਤਲਬ ਕਹਿ ਸਕਦੇ ਆਪਾਂ, ਉਹਨੂੰ ਮਾਰਿਆ ਬਹੁਤ ਬੜੇ ਬੁਰੇ ਤਰੀਕੇ ਨਾਲ। ਇਸੇ ਤਰੀਕੇ ਜਦੋਂ ਮੇਰਾ ਬੰਦਾ ਉੱਥੇ ਪਹੁੰਚੇ ਪੀਸੀਆਰ ਵਾਲਾ, ਤੇ ਮੇਰੇ ਬੰਦੇ ਨੂੰ ਅੱਗੇ ਉਹ ਕਹਿੰਦੇ ਕਿ ਤੇਰੀ ਵੀ ਪੱਗ ਲਾਹ ਦੇਣੀ ਆਪਾਂ। ਤੇ ਮੈਂ ਬਰਦਾਸ਼ਤ ਕਰ ਸਕਦਾ ਜੇ ਮੇਰੇ ਬੰਦੇ ਦੀ ਪੱਗ ਉਤਰੇਗੀ? ਤੇ ਮੈਂ ਵੀ ਪੱਗ ਹੀ ਰੱਖੀ
ਨਹੀਂ, ਉਹ ਕਹਿੰਦੇ ਕਿ ਤੁਸੀਂ ਐਸਐਚਓ ਸਾਹਿਬ ਨੇ ਜਾਂ ਫਿਰ ਉਹਨਾਂ ਦੇ ਅਫਸਰਾਂ ਨੇ ਕਿਹਾ ਕਿ ਬਈ ਤੁਹਾਡੇ ਕਛਹਿਰੇ ਲਾਹ ਕੇ ਚੈੱਕ ਕਰਨੇ ਹੈਗੇ, ਇਹ ਸਹੀ ਗੱਲ ਹੈ?
ਨਹੀਂ, ਇਦਾਂ ਬਿਲਕੁਲ ਆਪਣੇ ਆਪ ਅਫਵਾਹ ਜੀ ਇਹ। ਮੈਂ ਨਹੀਂ ਕਰ ਸਕਦਾ ਇਦਾਂ ਦੀ, ਨਾ ਮੇਰਾ ਕੋਈ ਅਫਸਰ ਇਹ ਗੱਲ ਕਹਿ ਸਕਦਾ।
ਉਹ ਤਾਂ ਸਿੱਧਾ ਸਿੱਧਾ ਇਲਜ਼ਾਮ ਲਾ ਰਹੇ ਨੇ।
ਬਿਲਕੁਲ ਇਲਜ਼ਾਮ ਲਾ ਲੈਣ, ਕੋਈ ਗੱਲ ਨਹੀਂ, ਇਹ ਮੈਨੂੰ ਸਬੂਤ ਦੇ ਦੇਣ, ਮੈਂ ਗੱਲ ਮੈਂ ਇਦਾਂ ਦੀ ਕੋਈ ਗੱਲ ਨਹੀਂ ਕਹੀ।
ਕਹਿੰਦੇ ਗਾਲਾਂ ਕੱਢੀਆਂ ਨੇ ਤੁਸੀਂ।
ਮੈਂ ਇਹਨਾਂ ਨੂੰ ਇੱਕ ਹੀ ਗੱਲ ਕਹੀ ਕਿ ਤੁਸੀਂ ਇਹ ਕੰਮ ਕਿਉਂ ਕਰਦੇ ਆ ਗਲਤ ਬਾਰ-ਬਾਰ। ਇਹਨਾਂ ਨੂੰ ਮੈਂ ਕਿਹਾ ਇਹ ਗੱਲ ਕਿ ਤੁਸੀਂ ਇਹ ਕੰਮ ਗਲਤ ਕਿਉਂ ਕਰਦੇ ਆ ਬਾਰ-ਬਾਰ। ਆਹੋ ਗੱਲ ਹੋਈ ਹੈ ਬਸ।
ਅੱਛਾ, ਹੁਣ ਕੀ ਕਹਿ ਕੇ ਗਏ ਨੇ ਨਿਹੰਗ ਸਿੰਘ?
ਹੁਣ ਮੈਂ ਇਹਨਾਂ ਨੂੰ ਦੱਸਿਆ ਕਿ ਇਹ ਤੇ ਮੈਂ ਥਾਣਾ ਘੇਰਿਆ ਹੋਇਆ ਸੀ, ਮੈਂ ਵੀਡੀਓਗ੍ਰਾਫੀ ਦਿਖਾ ਦਿੰਦਾ ਇਹਨਾਂ ਨਾਲ, ਸਾਰਾ ਥਾਣਾ ਅੰਦਰ ਤੱਕ ਗਏ ਆ। ਜਦੋਂ ਤੁਹਾਨੂੰ ਪਤਾ ਕਿ ਅਸੀਂ ਹਵਾਲਾਤ ਤੱਕ ਕਿਸੇ ਨੂੰ ਨਹੀਂ ਜਾਣ ਦਈਦਾ, ਇਹ ਸਾਡੀ ਪ੍ਰਸ਼ਾਸਨਿਕ ਮਜਬੂਰੀ ਹੁੰਦੀ। ਤੁਸੀਂ ਜਾ ਕੇ ਅੰਦਰ ਬੰਦੇ ਡੱਕਿਆਂ ਦੀ ਮੂਵੀ ਬਣਾ ਰਹੇ ਹੋ, ਅੰਦਰ ਜਾ ਕੇ ਕੀ ਸਿੱਧ ਕਰਨਾ ਚਾਹੁੰਦੇ ਕਿ ਕਾਨੂੰਨ ਤੋਂ ਕੋਈ ਉੱਪਰ ਹੈ? ਕਾਨੂੰਨ ਤੋਂ ਕੋਈ ਉੱਪਰ ਨਹੀਂ ਹੈ। ਕਾਨੂੰਨ ਐਦਾਂ ਹੀ ਰਹੇਗਾ। ਕਾਨੂੰਨ ਇਹ ਜਿਹੜਾ ਇਹਨਾਂ ਨਾਲ ਗਲਤੀ ਕੀਤੀ ਆ, ਉਹਦੀ ਪਨਿਸ਼ਮੈਂਟ ਉਹਨੂੰ ਮਿਲੇਗੀ, ਜਿਹਨੇ ਵੀ ਗਲਤੀ ਕੀਤੀ।
ਨਹੀਂ, ਉਹ ਕਹਿੰਦੇ ਪਏ ਨੇ ਜੇਕਰ ਉਹਨੇ ਗਲਤੀ ਕੀਤੀ ਹੈ ਤੇ ਪਰਚਾ ਦੇ ਦਿਓ।
ਪਰਚਾ ਦਿਆਂਗੇ।
ਕਛਹਿਰੇ ਦੇ ਉੱਪਰ
ਨੋ, ਐਸਾ ਹੈ ਤੁਹਾਡੇ ਕੋਲ ਕੋਈ ਸਬੂਤ? ਦਿਓ ਮੈਨੂੰ।
ਉਹ ਕਹਿ ਰਹੇ ਨੇ ਨਿਹੰਗ ਸਿੰਘ।
ਉਹ ਕਹਿਣ ਦੇ 100 ਗੱਲਾਂ ਹੁੰਦੀਆਂ। ਕਹਿਣ ਨੂੰ ਜੋ ਮਰਜ਼ੀ ਕਹਿ ਸਕਦੇ। ਕਹਿਣ ਨੂੰ ਤਾਂ ਮੈਂ ਕਹਿ ਰਿਹਾ।
ਉਹ ਵੀ ਕਹਿ ਰਹੇ ਨੇ ਫਿਰ ਇਦਾਂ ਤੁਸੀਂ ਸਾਬਤ ਕਰ ਦਿਓ ਕਿ ਪੱਗ
ਮੈਂ ਬੰਦਾ ਸਾਬਤ ਕਰ ਦਿੰਦਾ।
ਪੱਗ ਦੀ ਗੱਲ।
ਬੰਦਾ, ਮੈਂ ਦੇਖੋ, ਮੈਂ ਜੇ ਉਹਨੂੰ ਪੱਗ ਦੀ ਗੱਲ
ਉਹ ਵੀ ਕਹਿ ਰਹੇ ਨੇ ਕਿ ਬਈ ਅਸੀਂ ਬੰਦਾ ਸਾਬਤ ਕਰ ਦਿੰਨੇ ਆ।
ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੇ ਬੰਦੇ ਤੇ ਸੱਟਾਂ ਲੱਗੀਆਂ, ਆਹ ਦੇਖੋ ਜੀ, ਆਹ ਲਾਈਵ ਹੈ, ਆਹ ਦੇਖੋ ਪੂਰੀ ਤਰ੍ਹਾਂ ਕਿ ਇਹ ਬੰਦਾ ਮਰਨ ਪੈਰੇ ਬੈਠਾ ਵਾ ਤੇ ਮਰਨ ਪੈਰੇ ਬੈਠਣ ਦਾ ਹੀ ਪਰਚਾ ਦਿਆਂਗਾ ਮੈਂ। ਹਾਂ।
ਤੇ ਉਹ ਕਹਿੰਦੇ ਪਰਚਾ ਦੇ ਦਿਓ, ਪਰ ਸਵਾਲ ਇਹ ਹੈ ਕਿ ਬਈ ਜੋ ਗੱਲ ਤੁਸੀਂ ਕਹੀ ਜਾਂ ਫਿਰ ਤੁਹਾਡੇ ਅਫਸਰਾਂ ਨੇ ਕਹੀ ਕਿ ਬਈ ਅਸੀਂ ਇਸ ਤਰੀਕੇ ਨਾਲ ਕਛਹਿਰਾ ਲਾਵਾਂਗੇ ਤੁਹਾਡੇ, ਤੁਹਾਨੂੰ
ਕੋਈ ਗੱਲ ਨਹੀਂ, ਆਪਾਂ ਬਸ ਨਹੀਂ ਜੀ, ਬਿਲਕੁਲ ਗਲਤ ਗੱਲ ਹੈ। ਨਾ, ਨੋ, ਨੋ, ਮੇਰੀ ਇਹਨਾਂ ਨਾਲ ਵਾਰਤਾਲਾਪ ਹੀ ਹੁਣ ਹੋਈ ਆਣ ਕੇ ਇੱਥੇ। ਇੱਕ ਟੈਲੀਫੋਨ ਆਇਆ ਸੀ ਮੈਨੂੰ ਜ਼ਰੂਰ, ਮੈਂ ਕਿਹਾ ਜੀ ਮੈਂ ਬਣਦੀ ਕਾਰਵਾਈ ਕਰਾਂਗਾ ਉਹਨਾਂ ਦੇ ਉੱਤੇ, ਆਹ ਜ਼ਰੂਰ ਕਿਹਾ ਮੈਂ। ਔਰ ਮੈਂ ਕਿਹਾ ਇਸ ਗੱਲ ਦੇ ਉੱਤੇ ਕਿ ਮੈਂ ਬਣਦੀ ਕਾਰਵਾਈ ਠੋਕ ਕੇ ਕਰਾਂਗਾ।
ਠੀਕ ਹੈ।
ਮਤਲਬ ਜੋ ਉਹ ਆਰੋਪ ਲਗਾ ਰਹੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਹਰ ਤੋਂ ਗੱਲਬਾਤ ਕਰਦੇ
ਬਾਬਾ ਜੀ, ਸਾਨੂੰ ਅਫਸਰਾਂ ਨੇ ਸੱਦਿਆ ਸੀ ਅੰਦਰ, ਸੱਚਾਈ, ਅਸੀਂ ਵੀ ਉਹਨਾਂ ਨੂੰ ਸੱਚਾਈ ਦੱਸੀ। ਉਹਨਾਂ ਦੇ ਅਫਸਰ ਆਏ ਸੀ ਬਾਹਰ। ਲੜਾਈ ਦੀ ਗੱਲ ਨਹੀਂ, ਜਿਹੜੇ ਉਹਨੇ ਸਾਡੇ ਕਕਾਰਾਂ ਤੇ ਗੱਲ ਕੀਤੀ ਜਾਂ ਸਾਡੀਆਂ ਦਸਤਾਰਾਂ ਤੇ ਗੱਲ ਕੀਤੀ, ਗੱਲ ਉਹਦੀ ਆ।
ਉਹਦੀ ਹੈ।
ਸਾਨੂੰ ਬਾਰ-ਬਾਰ ਇੱਕੋ ਗੱਲ ਕੀਤੀ ਜਾ ਰਹੀ ਆ ਵੀ ਆਹ ਦੇਖੋ, ਬੰਦੇ ਦੇ ਸੱਟ ਲੱਗੀ, ਬੰਦੇ ਨੇ ਚੱਕਿਆ, ਤੁਹਾਡੇ ਬੰਦੇ ਨੇ ਚੱਕਿਆ, ਉਹ ਬੰਦੇ ਨੇ ਸਾਡੇ ਬੰਦੇ ਦੀ ਪੱਗ ਲਾਹੀ। ਅਸੀਂ ਕੋਈ ਬੇਅਦਬੀ ਵਾਲੇ ਪਰਚੇ ਥੋੜੀ ਕਰਾਣੇ, ਸਾਡੀ ਪੱਗ ਲਾਹਤੀ, ਬੰਦਾ ਇੱਥੇ 6 ਮਹੀਨੇ ਥਾਣਿਆਂ 'ਚ ਰੁਲਦਾ ਰਵੇ, ਜਿਹੜਾ ਮਰਜ਼ੀ। ਅਸੀਂ ਕਾਹਤੋਂ ਚੱਕਣੇ ਬਾਬਾ ਜੀ? ਜਿਸ ਬੰਦੇ ਨੇ ਸਾਡੀ ਦਸਤਾਰ ਨੂੰ ਹੱਥ ਲਾਤਾ, ਉਹਦਾ ਬਾਬਾ ਜੀ ਜੋ ਮੌਕੇ ਤੇ ਹੋਇਆ ਸਿੰਘ ਨੇ ਕਰ ਦਿੱਤਾ। ਸਾਡਾ ਤਾਂ ਸਿੰਘ ਵਿੱਚ ਉਹਨਾਂ ਦੇ ਗਿਆ ਸੀ।
ਪਹਿਲਾਂ ਚਪੇੜ ਉਸ ਬੰਦੇ ਨੇ ਸਿੰਘ ਦੇ ਮਾਰੀ ਤੇ ਉਹਦਾ ਪਰਨਾ ਲਹਿ ਗਿਆ, ਸਾਡੇ ਸਿੰਘ ਵੀ ਮੌਕੇ ਤੇ ਪਹੁੰਚ ਗਏ। ਇਦਾਂ ਦਾ ਇਹ ਸੱਚਾਈ ਜੇ ਹੁਣ ਇਹ ਆਏ ਆ ਨਾ, ਤੇ ਫਿਰ ਹੁਣ ਸੱਚ ਕੱਢ ਕੇ ਜਾਣ, ਨਹੀਂ ਤਾਂ ਸਾਡੇ ਵੱਲੋਂ ਬਾਬਾ ਜੀ ਅਜੇ ਕੋਈ ਗੱਲਬਾਤ ਨਹੀਂ। ਨਹੀਂ, ਅਸੀਂ ਆਪਣੇ ਜਥੇਬੰਦੀਆਂ ਨੂੰ ਕਹਿ ਰਹੇ ਆ, ਤੁਸੀਂ ਪਹੁੰਚੋ, ਸਾਡੇ ਵੀਰ ਆ ਰਹੇ ਆ ਸਾਰੇ, ਫਿਰ ਆਪਾਂ ਗੱਲ ਕਰਾਂਗੇ ਕਿਸੇ ਅਫਸਰ
ਨਹੀਂ, ਹੁਣ ਸਰ ਮੁੱਖ ਅਫਸਰ ਅੰਦਰ ਆਏ ਸੀ, ਹੁਣ ਉਹਨਾਂ
ਕੋਈ ਬਾਬਾ ਜੀ, ਉਹ ਸਿਰਫ ਸਾਨੂੰ ਸੱਦ ਰਹੇ ਆ ਵੀ ਆਹ ਲੜਾਈ ਹੋਈ ਆ। ਅਸੀਂ ਤਾਂ ਕਹਿੰਦੇ ਲੜਾਈ ਹੋਈ ਆ। ਅੱਛਾ। ਪਰ ਜਿਹੜੀ ਤੁਸੀਂ ਕੋਈ ਅਫਸਰ ਕਿਸੇ ਨੂੰ ਡਿਊਟੀ ਤੇ ਲਾਇਆ, ਉਹਦੀ ਨਿਮਰਤਾ ਦੇਖੋ। ਜਿਹੜਾ ਬੰਦਾ ਸਾਹਮਣੇ ਫੋਨ ਤੇ ਗੱਲ ਕਰ ਰਿਹਾ ਆ ਜਾਂ ਸਾਡੇ ਕਕਾਰਾਂ ਦੀ ਗੱਲ ਕਰ ਰਿਹਾ, ਹੁਣ ਦੇਖਦੇ ਆ ਨਾ, ਲੜਾਈ ਦੀ ਗੱਲ ਹੋ ਗਈ, ਅਸੀਂ ਤਾਂ ਕਿਹਾ ਕਰ ਦਿਓ, ਪਰ ਜਿਹੜਾ ਇਹਨਾਂ ਨੇ ਸਾਡੇ ਕਕਾਰਾਂ ਤੇ ਗੱਲ ਕੀਤੀ, ਉਹ ਦੇਖਦੇ ਹੁਣ ਅਫਸਰ ਕੀ ਕਰਦੇ ਆ। ਨਿਮਰਤਾ ਸਹਿਤ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਆ, ਲਾਈਵ ਦੇ ਵਿੱਚ ਇੱਕ SHO ਉੱਠ ਕੇ ਕਹਿ ਰਿਹਾ ਵੀ ਮੇਰੀ ਪੱਗ ਨੂੰ ਤੁਹਾਡਾ ਸਿੰਘ ਕੁਛ ਕਵੇ ਤੇ ਮੈਂ ਮਰ ਗਿਆ, ਤੇ ਬਾਬਾ ਜੀ ਫਿਰ ਸਾਡੀਆਂ ਜਥੇਬੰਦੀਆਂ ਵੀ ਨਹੀਂ ਮਰੀਆਂ। ਮੈਂ ਆਪਣੀਆਂ ਸਾਰੀਆਂ ਜਥੇਬੰਦੀਆਂ ਨੂੰ ਕਹਿੰਦਾ ਵੀ ਸਵੇਰੇ ਸਾਰੇ ਜਣੇ ਇਕੱਠੇ ਹੋਵੋ CP office, ਅਸੀਂ SHO ਨੂੰ ਪੁੱਛੀਏ ਵੀ ਤੁਹਾਡੀ ਪੱਗ ਪੱਗ ਆ ਤੇ ਸਾਡੇ ਕਛਹਿਰੇ ਜਾਂ ਸਾਡੇ ਕਕਾਰ ਇਹਨਾਂ ਦੇ ਜੋ ਮਰਜ਼ੀ ਇਹ ਕਰ ਲੈਣ। ਇਹਨੇ ਸਾਡੇ ਸਿੰਘਾਂ ਨੂੰ ਅੱਜ ਕੁੱਟ ਲੂਗਾ, ਕੱਲ੍ਹ ਨੂੰ ਆ ਕੇ ਬੰਦਾ ਸਾਡਾ ਆ ਕੇ ਗਵਾਹੀ ਵੀ ਦੇ ਲੂਗਾ ਵੀ ਇਹਨੇ ਕਿਹਾ ਵੀ ਹਾਂ, ਅਸੀਂ ਕਛਹਿਰੇ ਲਾਵਾਂਗੇ ਤੁਹਾਡੇ। ਠੀਕ ਆ ਬਾਬਾ ਜੀ, ਮੈਂ ਆਪਣੀਆਂ ਸਾਰੀਆਂ ਜਥੇਬੰਦੀਆਂ ਨੂੰ ਕਹਿੰਦਾ, ਸਾਡਾ ਸਿੰਘ ਵੀ ਅੰਦਰ ਆ, ਆਪ ਆਏ ਆ ਥਾਣੇ।
ਦੋ ਸਿੰਘ।
ਇਹਨਾਂ ਨੇ ਕੁਛ ਨਹੀਂ, ਸਾਡੇ ਬੰਦੇ ਆਪ ਆਏ ਸੀ ਥਾਣੇ, ਇਹਨਾਂ ਨੇ ਬਿਠਾਏ। ਠੀਕ ਆ ਜੀ, ਮੈਂ ਆਪਣੀਆਂ ਜਥੇਬੰਦੀਆਂ ਨੂੰ ਕਹਿੰਦਾ ਵੀ ਹੁਣ ਵੇਲਾ ਆ ਬਾਬਾ ਜੀ, ਜੇ ਉਹਨਾਂ ਦੀ ਪੱਗ ਪੱਗ ਆ ਤੇ ਅਸੀਂ ਵੀ ਆਪਣੀਆਂ ਦਸਤਾਰਾਂ ਨੂੰ ਦਸਤਾਰਾਂ ਦੱਸੀਏ। ਸਾਰੀਆਂ ਜਥੇਬੰਦੀਆਂ ਪਹੁੰਚੋ, ਅਸੀਂ 8 ਨੰਬਰ ਬੈਠੇ ਆ। ਬਾਈ ਇਹ ਸਾਡੇ ਕੋਲ ਸਬੂਤ ਮੰਗਦਾ, ਸਾਡੇ ਕੋਲ ਤਾਂ ਬਾਈਪਾਸ ਦੇ 20 ਸਬੂਤ ਆ। ਇਹਦੇ ਮੁਲਾਜ਼ਮ ਨੇ ਉਤਰਦੇ ਸਾਰ ਸਾਡੇ ਬੰਦੇ ਨੂੰ ਗਾਲ ਕੱਢੀ। ਸਾਡਾ ਬੰਦਾ ਆਪ ਆਇਆ ਥਾਣੇ, ਇਹਨੂੰ ਅਸੀਂ ਨਿਮਰਤਾ ਦੇ ਨਾਲ ਫੋਨ ਕਰਨ ਡਏ ਆ। ਇਹ ਬਾਬਾ ਜੀ, ਇਹ ਜਾਣ ਕੇ ਸਾਡੇ ਨਾਲ ਚਿੜਬਾਜੀ ਕੱਢ ਰਿਹਾ, ਹੋਰ ਕੋਈ ਗੱਲ ਨਹੀਂ ਹੈਗੀ।
ਕਿਸ ਗੱਲ ਦੀ ਇਹ ਚਿੜਬਾਜੀ ਹੈ ਇਹਨਾਂ ਨੂੰ?
ਬਾਬਾ ਜੀ, ਚੌਂਕਾਂ ਇੱਕ ਕੋਈ ਗੱਲਬਾਤ ਹੋਈ ਆ ਆਪਸੀ ਕੋਈ ਭਾਈਚਾਰੇ ਦੀ, ਇਹਨਾਂ ਦੀ ਡਿਊਟੀ ਲੱਗੀ ਆ ਉੱਥੇ, ਇਹ ਤਾਂ ਕਹਿ ਰਿਹਾ ਵੀ ਨਿਹੰਗ ਸਿੰਘਾਂ ਨੇ ਗੰਦ ਪਾਇਆ।
ਅੱਛਾ, ਇਹ ਤੁਹਾਨੂੰ ਕਹਿ ਰਹੇ ਨੇ, ਕਿਉਂ?
ਨਹੀਂ।
ਇਹ ਗੱਲ ਕਿਉਂ, ਕਿਹੜੀ ਗੱਲ ਹੋ ਗਈ ਜਿਸ ਕਾਰਨ ਇਹ ਚੀਜ਼ਾਂ ਹੋਈਆਂ?
ਬਾਬਾ ਜੀ, ਲੜਾਈ ਹੋਈ, ਇਹਦੇ ਕੋਲ ਇਹ ਸਿਰਫ ਫੋਟੋ ਦਿਖਾ ਰਿਹਾ ਬੰਦੇ ਦੀ, ਸਾਡੇ ਕੋਲ ਵੀਡੀਓ ਵੀ ਹੈਗੀ ਹੈ ਵੀ ਕਿੱਦਾਂ ਕਿੱਦਾਂ ਲੜਾਈ ਹੋਈ। ਇਹਨਾਂ ਦਾ ਮੁਲਾਜ਼ਮ, ਸਾਡੇ ਕੋਲ ਗਵਾਹ ਹੈਗੇ, ਇਹਨਾਂ ਦਾ ਮੁਲਾਜ਼ਮ ਨੇ ਉਤਰਦੇ ਸਾਰ ਸਾਡੇ ਬੰਦੇ ਨੂੰ ਗਾਲ ਕੱਢੀ ਆ। ਚੌਂਕ ਕਿਤੇ ਉਹ ਕਿਹੜਾ ਕਿਤੇ ਸੁਨਸਾਨ ਇਲਾਕਾ ਆ? ਇਹ ਤਾਂ ਸਿਰਫ ਸਾਨੂੰ ਪਰਚੇ ਦੀ ਧਮਕੀ। ਹਾਂ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਕਛਹਿਰੇ ਲਾਹਣ ਦੀ ਗੱਲ ਹੋਈ ਹੈਗੀ, ਉਹ ਕਹਿੰਦਾ ਜੀ ਆਹ ਕੁਝ ਨਹੀਂ ਹੋਇਆ।
ਬਾਬਾ ਜੀ, ਇਹਨੇ ਆਪਣੇ ਅਫਸਰ ਦੇ, ਮੇਰਾ ਇੱਥੇ ਸਿੰਘ ਬਿਠਾ ਕੇ ਇਹਨੇ ਆਪਣੇ ਅਫਸਰ ਦੇ ਫੋਨ ਤੇ ਫੋਨ ਕੀਤਾ ਉਹਨਾਂ ਨੂੰ, ਸਪੀਕਰ ਤੇ ਉਹਨੂੰ ਇਹਨੇ ਗਾਲਾਂ ਕੱਢੀਆਂ। ਅਸੀਂ ਆਪਣੇ ਸਿੰਘ ਨੂੰ ਮਿਲ ਕੇ ਆਏ ਆ। ਇਹ ਵੀਡੀਓ ਦਿਖਾਵੇ ਵੀ ਅਸੀਂ ਕਿਹੜੇ ਵੇਲੇ ਹਵਾਲਾਤ ਚ ਗਏ ਆ, ਅਸੀਂ ਆਪਣੇ ਸਿੰਘ ਨੂੰ ਮਿਲਣ ਨਹੀਂ ਆ ਸਕਦੇ? ਸਾਡਾ ਹੱਕ ਨਹੀਂ?
ਨਹੀਂ, ਕੁਝ ਆਰੋਪ ਲਗਾ ਰਹੇ ਕਿ ਵੀਡੀਓ ਬਣਾਈ ਗਈ ਹੈ ਹਵਾਲਾਤ ਦੀ।
ਵੀਡੀਓਗ੍ਰਾਫੀ ਕਰ ਰਹੇ ਜੀ, ਆਪਾਂ ਉਹਨਾਂ ਨੂੰ ਜਿਹੜਾ ਕੈਦ ਕੀਤਾ।
ਬਾਬਾ ਜੀ, ਅਸੀਂ ਕੋਈ ਵੀਡੀਓਗ੍ਰਾਫੀ ਨਹੀਂ ਕੀਤੀ ਉਹਨਾਂ ਦੇ। ਇਹ ਸਾਨੂੰ ਦੱਸਣ, ਜੇ ਇਹਨਾਂ ਦੇ ਅੰਦਰ ਕੈਮਰੇ ਲੱਗੇ ਆ ਨਾ ਸੀਪੀ ਵਾਲੇ, ਇਹ ਸਾਨੂੰ ਦਿਖਾਣ ਵੀ ਅਸੀਂ ਕਿਹੜੇ ਵੇਲੇ ਵੀਡੀਓਗ੍ਰਾਫੀ ਕਰਕੇ ਗਏ। ਬਾਬਾ ਜੀ, ਇਹਨੂੰ ਕਹ ਦਿਖਾ ਦੇਵੇ।
ਅੱਛਾ, ਹੁਣ ਜਿਸ ਤਰੀਕੇ ਦੇ ਨਾਲ ਗਰਮਾ ਗਰਮੀ ਹੋਈ ਹੈ, ਐਸਐਚਓ ਸਾਹਿਬ ਵੀ ਸੱਦਾ ਹੋ ਕੇ ਗਏ ਨੇ, ਤੁਸੀਂ ਹੁਣ ਕੀ ਕਰੋਗੇ ਅੱਗੇ?
ਬਾਬਾ ਜੀ, ਅਸੀਂ ਆਪਣੀਆਂ ਸਾਰੀਆਂ ਜਥੇਬੰਦੀਆਂ ਸਵੇਰੇ ਇਕੱਠੀਆਂ ਕਰਾਂਗੇ, ਨਾਲੇ ਐਸਐਚਓ ਨੂੰ ਸਵਾਲ ਕਰਾਂਗੇ। ਇਹਦੀ ਪੱਗ ਆ, ਪੱਗ ਤਾਂ ਸਾਡੀ ਅਸੀਂ ਬਚਾਈ ਹੈ। ਬਾਬਾ ਜੀ, ਇਹ ਸਾਡੇ ਤੇ ਸਵਾਲ ਕਰਦਾ ਪਿਆ ਆ।
ਕਹਿੰਦੇ ਸਾਡੇ ਪੱਗ ਦੇ ਉੱਪਰ ਇਹਨਾਂ ਨੇ ਸਵਾਲ ਚੱਕੇ।
ਬਾਬਾ ਜੀ, ਇਹਦੇ ਕੋਲ ਕੀ ਸਬੂਤ ਆ ਵੀ ਅਸੀਂ ਇਹਦੇ ਮੁਲਾਜ਼ਮ ਨੂੰ ਕਿਹਾ ਪੱਗ ਲਾਹੀ ਆ? ਇਹਨੂੰ ਕਹ ਲਿਆ ਸਬੂਤ। ਇਹਨੇ ਸਾਡੇ ਕੋਲ ਸਬੂਤ ਮੰਗਿਆ, ਇਹ ਵੀ ਸਬੂਤ ਲਿਆਵੇ, ਇਹਨੂੰ ਸਵਾਲ ਕਰਕੇ ਆਓ ਵੀ ਲਿਆ ਤੂੰ ਆਪਣੇ ਬੰਦੇ ਦਾ ਸਬੂਤ। ਜੇ ਸਾਡੇ ਬੰਦਿਆਂ ਦੀ ਗਵਾਹੀ ਨਹੀਂ ਮੰਨਦਾ ਤੇ ਅਸੀਂ ਇਹਦੇ ਮੁਲਾਜ਼ਮ ਦੀ ਗਵਾਹੀ ਕਿਉਂ ਮੰਨੀਏ ਬਈ? ਇਹਦਾ ਮਤਲਬ ਤੁਸੀਂ ਇਹ ਵਰਦੀਆਂ ਪਾਈਆਂ ਧੱਕਾ ਕਰਨ ਨੂੰ ਸਾਡੇ ਨਾਲ, ਠੀਕ ਹੈ ਨਾ? ਇਹ ਵੀ ਦਿਖਾ ਦੇਵੇ ਸਬੂਤ ਵੀ ਸਾਡੇ ਬੰਦੇ ਨੇ ਕਿਹੜੇ ਵੇਲੇ ਕਿਹਾ ਵੀ ਤੇਰੀ ਪੱਗ ਲਾਵਾਂਗੇ, ਦਿਖਾਵੇ ਇਹ।
ਠੀਕ, ਠੀਕ, ਠੀਕ ਹੈ ਬਾਬਾ ਜੀ।